thank <laughs> you ਚੜਾ ਦੇ ਚੱਲਦਾ ਪਿਆ ਵਾ ਵੀ ਪੁੱਛ ਲਾ ਸੁੱਡੇ ਯਾਰ ਜੇ ਵੀ ਮੰਦੇ ਆ ਤੇ ਆਪਾਂ ਰਾਈਮਾਂ ਕਰ ਲਈਏ ਬੈਠੇ ਗੱਲ ਕਰ ਲੈਂਦੇ ਆ ਮੈਂ ਸਿਰਫ ਉਹਨਾਂ ਨੂੰ ਇਹ ਹੀ ਕਿਹਾ ਵੀ ਫੋਨ ਕਰਕੇ ਮੈਂ ਕਿਹਾ ਵੀ ਗਾਂਧੀ ਵੀਰ ਵੀ ਜੋ ਵੀ ਗੱਲ ਆ ਬੈਠ ਕੇ ਕਰ ਲਓ ਨਾ ਆਪਸ ਵਿੱਚ ਜਰੂਰੀ ਤੇ ਨਹੀਂ ਲਾਈ ਝਗੜਾ ਕਰਨਾ ਆ ਹੂੰ ਤੇ ਅੱਗੋਂ ਮੈਨੂੰ ਕਹਿੰਦਾ ਵੀ ਤੂੰ ਭੈਜ ਪ੍ਰਧਾਨ ਬਣਿਆ ਫਿਰਦਾ ਇਦਾਂ ਮੈਨੂੰ ਗਾਲਾ ਗੋਲਾ ਕੱਢਣ ਲੱਗ ਗਿਆ ਅੱਛਾ ਜੀ ਤੇ ਮੈਨੂੰ ਗਾਲਾਂ ਕੱਢੇ ਕੌਣ ਹੈ ਕੋਣ ਆ ਜਿਨ੍ਹਾਂ ਵੱਲੋਂ ਗਾਲਾਂ ਕੱਢੀਆਂ ਆ ਇਹ ਤੇ ਮਰੇ ਮੁੰਡੇ ਹੀ ਆ ਕੀ ਨਾਮ ਕੀ ਸਰ ਉਹਨਾਂ ਦਾ ਗਾਂਧੀ अच्छा जी नहीं तो अड्डे ना ठाडे ना किस चीज दी रंजिश के चीज दी है इदा ना नहीं हुई थाने दसावा घंटा दो घंटे बस हम्म डरना सिर्फ मिनू मिनू ਗਾਲਾਂ ਕੱਢਣ ਲੱਗ ਗਿਆ ਮੇਰੇ ਮਿਲੂ ਗਾਲਾਂ ਕੱਢਣ ਲੱਗ ਗਿਆ ਤੁਹਾਨੂੰ ਪਤਾ ਹੋਵੇ ਮੈਂ ਵੀ ਮਿਲੂ ਗਾਲਾਂ ਕੱਢਣ ਲੱਗ ਗਿਆ ਹਾਂ ਇਹ ਤਾਂ ਕੋਈ ਗੱਲ ਨਹੀਂ ਤੈਨੂੰ ਪੁੱਤ ਦੱਸ ਦੇ ਉਹਨਾਂ ਨੇ ਚਾਹ ਕੋਈ ਗੱਲ ਨਹੀਂ ਜਿੱਦੀ ਪਹਿਲਾਂ ਇਕੱਠੇ ਬੈਠੀ ਨਹੀਂ ਨਹੀਂ ਕੋਈ ਇਕੱਠੇ ਨਹੀਂ ਬੈਠੀ ਸੀ ਮੈਂ ਮੈਂ ਕੋਈ ਗੱਲ ਨਹੀਂ ਤੂੰ ਦੱਸ ਲਈ ਜਦੋਂ ਸੁਣਾਉਗਾ ਬਸ ਤੇ ਉਹ ਮੈਂ ਰੋਟੀ ਖਾਂਦਿਆ ਸੀ ਮੈਨੂੰ ਹੁਣ ਕੀ ਪਤਾ ਜੀ ਇਹ ਐਸੋਲੇ ਆ ਗਏ ਉਹਨਾਂ ਨੇ ਅੱਧੀ ਰਾਤ ਨੂੰ ਇਹ ਬੰਦੇ ਉਟਾ ਮਾਰ ਕੇ ਨਹੀਂ ਇਹਨਾਂ ਨੇ ਜਿਹੜੇ ਹਮਲਾ ਕੀਤਾ ਕੋਈ ਇੰਜਰਡ ਵੀ ਹੋਇਆ ਤੁਹਾਡੇ ਘਰ ਚੋਂ ਜਾਂ ਨਹੀਂ ਤਿਆਰ ਬਿਨਾਂ ਲੈ ਕੇ ਸੀ ਕਿ ਲੱਟਾ ਮਾਰ ਕੇ ਗਏ ਨਹੀਂ ਤਿਆਰ ਸੁਰਦਾ ਜੀ ਨੂੰ ਪਤਾ ਇਹ ਤਾਂ ਬਾਹਰ ਹੀ ਨਿਕਲੇ ਅੱਛਾ ਜੀ ਪੁਲਿਸ ਨਹੀਂ ਕੋਈ ਇੰਜਰਡ ਲੜਾਈ ਦਾ ਕੋਈ ਇੰਜਰਡ ਵੀ ਹੋਇਆ ਕਿ ਇੱਟਾਂ ਗੇਟ ਤੇ ਮਾਰ ਕੇ ਚਲੇ ਗਏ ਇੱਟਾਂ ਮਾਰ ਕੇ ਗਏ ਆ ਤਾਂ ਖੰਡੇ ਖੁੰਡੇ ਕਰਪਾਨਾ ਕਰ ਪੁੰਨਾ ਮਾਰਦੇ ਹੋਏ ਤੇ ਬਾਕੀ ਪੁਲਿਸ ਨੂੰ ਕੀਤੀ ਕੰਪਲੇਂਟ ਨਹੀਂ ਕੋਈ ਤੁਹਾਡੀ ਰੰਜਿਸ਼ ਪੁਰਾਣੀ ਚੱਲ ਰਹੀ ਹੈ ਉਹਨਾਂ ਨਾਲ ਨਹੀਂ ਸਰ ਕੋਈ ਮੈਂ ਤੇ ਉਹਨਾਂ ਨੂੰ ਜਾਣਦਾ ਨਹੀਂ ਨਹੀਂ ਕਿਹੜੀ ਝਗੜਾ ਹੈ ਤੁਹਾਡਾ ਕਦੀ ਉਹਨਾਂ ਨਾਲ ਨਹੀਂ ਉਹ ਨਹੀਂ ਨਹੀਂ ਸਰ ਮੇਰਾ ਕੋਈ ਝਗੜਾ ਨਹੀਂ ਕੀ ਮੰਗ ਕਰਦੇ ਸਰ ਪ੍ਰਸ਼ਾਸਨ ਅੱਗੇ ਜੀ ਪ੍ਰਸ਼ਾਸਨ ਅੱਗੇ ਵਹੀ ਹੈ ਕਿ ਜੋ ਕਾਰਵਾਈ ਬਣਦੀ ਹੈ ਬਣਦੀ ਕਾਰਵਾਈ ਕਰਨ ਕਿ ਕੰਪਲੀਟ ਦੇ ਦਿੱਤੀ ਆ ਪਰ ਦੱਸਿਓ ਕਹਿੰਦੇ ਵੀ ਕੈਮਰੇ ਲੱਗੇ ਆ ਕੈਮਰਾ ਚੁੱਕਦੇ ਤੁਹਾਡਾ ਕੀ ਨਾਮ ਆ ਸਰ ਮੇਰਾ ਨਾਮ ਸੋਦੀ ਆ ਸੋਦੀ ਤੁਹਾਡਾ ਠੀਕ ਹੈ ਮੇਰਾ ਕੰਮ ਕੀ ਦੀ ਗੁਆਰ ਦਾ ਕਰੂ 203 ਦਾ ਇਹਨਾਂ ਨੇ ਹੀ ਦੱਸਿਆ ਸਾਨੂੰ ਵੀ ਇਹ ਇਹਨਾਂ ਦਾ ਬੇਟਾ ਆ ਜਸਵੀਰ ਸਿੰਘ ਨਾ ਦਾ ਬੇਟਾ ਆ ਮਨਜੀਤਪੁਰ ਦਾ ਜੀ ਉਹ ਆਏ ਸੀਗੇ ਉਹਨਾਂ ਦਾ ਆਪਸ ਦੀ ਵਿੱਚ ਮਹਲੇ ਦਾ ਹੀ ਕੋਈ ਲੜਕਾ ਹੈਗਾ ਆ ਉਹਦੇ ਨਾਲ ਕੋਈ ਬੁਲਦਾਰਾ ਹੋਇਆ ਹੈ ਬੁਲਦਾਰਾ ਹੋਇਆ ਤਾਂ ਇਹਨਾਂ ਦੀ ਆਪਸ ਵਿੱਚ ਕੋਈ ਗਾਲੀ ਗਲੋਚ ਤੱਕ ਵੀ ਇਹਨਾਂ ਦੀ ਗੱਲ ਗਈ ਆ ਉਸ ਤੋਂ ਬਾਅਦ ਇਹਨਾਂ ਨੇ ਆ ਕਿ ਸਾਡੇ ਘਰ ਦੇ ਉੱਤੇ ਹੀ ਤਪਥਮ ਹਟੇ ਜੀ ਇਹ ਗੱਲ ਹੋਈ ਆ ਆਪਾਂ ਵੈਰੀਫਾਈ ਕਰ ਰਹੇ ਆ ਤਾਂ ਹਜੇ ਅੰਡਰ ਇਨਵੈਸਟੀਗੇਸ਼ਨ ਆ ਜਿਹੜੀ ਸਭ ਤੋਂ ਪਹਿਲਾਂ ਸੀਸੀਟੀਵੀ ਵਗੈਰਾ ਸਾਹਮਣੇ ਆਈ ਕੋਣ ਆ ਵਿਅਕਤੀ ਕਿੱਥੇ ਦੇ ਸੀਗੇ ਜੀ ਇਹਨਾਂ ਦਾ ਕੋਈ ਆਪਸ ਵਿੱਚ ਲੜਕੀਆਂ ਦਾ ਕੋਈ ਆਪਸ ਵਿੱਚ ਝਗੜਾ ਹੋਇਆ ਸੀਗਾ ਇਸ ਲੜਕੀ ਇਹਨਾਂ ਦਾ ਕੋਈ ਆਪਸ ਵਿੱਚ ਫੋਨ ਦੇ ਉੱਤੇ ਕੋਈ ਗੱਲਬਾਤ ਹੋਈ ਸਰ ਜਿੰਨਾਂ ਨੇ ਹਮਲਾ ਕੀਤਾ ਹੈ ਲੜਕੇ ਦਾ ਨਾਮ ਕੀ ਹੈਗਾ ਜੀ ਜੀ ਨਾਮ ਕੀ ਉਹ ਜਿਹਨਾਂ ਨਾਲ ਲੜਾਈ ਹੋਈ ਉਹਦੇ ਆਪਾਂ ਵੈਰੀਫਾਈ ਕਰ ਰਹੇ ਆ ਜੀ ਹਜੇ ਇਨੀਸ਼ੀਅਲ ਸਟੇਜ ਆਪਾਂ ਨਹੀਂ ਛੇਤੀ ਨਹੀਂ ਕੁਝ ਦੱਸ ਸਕਦੇ ਸਰ ਜਿਹੜੀ ਬਾਹਰ ਇਟਾ ਉਸ ਨਾਲ ਅਸੀਂ ਫਿਲਮੀ ਹੁੰਦੇ ਆ ਜੀ ਹਾਂ ਉਹਨਾਂ ਨੂੰ ਦੱਸਿਆ ਵੀ ਸਾਡੇ ਘਰ ਆ ਕੇ ਇਟਾ ਮਾਰੀ ਆ ਜੀ ਤਾਂ ਜੇ ਸੀਸੀਟੀਵੀ ਫੁਟੇਜ ਜਿਹੜੀ ਆ ਉਹ ਹਜੇ ਹਨੇਰਾ ਹੋ ਚੁੱਕਾ ਆ ਸਾਨੀ ਦੁਕਾਨਾਂ ਬੰਦ ਜਿਹੜੇ ਹੁੰਦੇ ਸੀ ਜੀ ਆਪਣੇ ਮੇਰੇ ਫਿਰ ਕਿੰਨੇ ਕ ਵਜੇ ਦੀ ਵਾਰਦਾਤ ਹੈ ਜੀ ਇਹ ਵੀ ਸਾਢੇ 1:10 ਦੀ ਗੱਲ ਹੈ ਕਿੰਨੇ ਕ ਬੰਦੇ ਸਰ ਆਏ ਸੀਗੇ ਜੀ ਜੀ ਉਹਨਾਂ ਨੇ ਦੱਸਣ ਦੇ ਉਹਨਾਂ ਅੰਦਰ ਹੀ ਸੀਗੇ ਘਰ ਵਾਲੇ ਵੀ ਅੰਦਰ ਸੀਗੇ ਅਜੇ ਤੱਕ ਉਹਨਾਂ ਨੂੰ ਕੋਈ ਇਹਨਾਂ ਦੱਸਿਆ ਨਹੀਂਗਾ ਵੀ ਤੁਸੀਂ ਕੋਈ ਮੌਕੇ ਤੇ ਆਪ ਆਏ ਜੀ ਟੀ.ਪੀ.ਆਰ ਦੀ ਟੀਮ ਆਈ ਹੈ ਮਾਮਲਾ ਸੀਰੀਅਸ ਲੱਗਦਾ ਤਾਂ ਹੀ ਆਏ ਨਹੀਂ ਉਹ ਕੋਈ ਗੱਲ ਨਹੀਂ ਸਾਡਾ ਏਰੀਆ ਹੈ ਜੀ ਸਾਡਾ ਘਰ ਹੈ ਸਾਡਾ ਜਿਹੜਾ ਮੇਰਾ ਪੁਲਿਸ ਸਟੇਸ਼ਨ ਮੇਰਾ ਘਰ ਹੈ ਜੀ ਜਦੋਂ ਸਾਨੂੰ ਇਨਫੋਰਮੇਸ਼ਨ ਮਿਲਦੀ ਆ ਆਪਾਂ ਉਸੇ ਮੌਕੇ ਦੇ ਉੱਤੇ ਜਾਂਦੇ ਠੀਕ ਹੈ ਜੀ